ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕਰਨਲ ਬਾਠ ਦੇ ਕੇਸ ਦੀ ਜੱਜ ਸਾਹਿਬ ਨੇ ਭਾਵੇਂ ਸੀਬੀਆਈ ਨੂੰ ਇਨਕੁਆਰੀ ਮਾਰਕ ਕਰ ਦਿੱਤੀ ਹੈ, ਕੇਸ ਸੀਬੀਆਈ ਦੇ ਕੋਲੇ ਚਲਾ ਗਿਆ ਕਰਨਲ ਬਾਠ ਵਾਲਾ, ਪਰ ਸਭ ਤੋਂ ਜਿਹੜੀ ਵੱਡੀ ਗੱਲ ਹੈ, ਉਹ ਜਿਹੜੀ ਇਸ ਕੇਸ ਦਾ ਬੇਸ ਸੀ, ਜੜ ਸੀ, ਉਹ ਦੋਸਤੋ ਬਿਲਕੁਲ ਖਰਾਬ ਹੋ ਚੁੱਕੀ ਹੈ। ਕਿਉਂ? ਕਿਉਂਕਿ ਜਿਸ ਦਿਨ ਕਰਨਲ ਬਾਠ ਨੂੰ ਕੁੱਟਿਆ ਗਿਆ, ਲੜਾਈ ਹੋਈ ਹੈ ਢਾਬੇ ਤੇ, ਚਾਰੋਂ ਪੁਲਿਸ ਇੰਸਪੈਕਟਰ ਤੇ ਉਹਨਾਂ ਦੇ ਸਾਥੀਆਂ ਨਾਲ ਕਰਨਲ ਤੇ ਉਹਦਾ ਮੁੰਡੇ ਦੀ ਲੜਾਈ ਹੋਈ ਹੈ, ਉਹਦੇ ਉਹਨਾਂ ਨੇ ਇੱਕ ਗੱਲ ਕਹੀ ਸੀ। ਕਰਨਲ ਬਾਠ ਦੇ ਪਰਿਵਾਰ ਦੇ ਕਹਿਣ ਮੁਤਾਬਕ ਉਹਨਾਂ ਨੇ ਕਰਨਲ ਬਾਠ ਨੂੰ ਕਿਹਾ ਸੀ, ਆਇਡੈਂਟੀ ਕਾਰਡ ਉਹਦਾ ਲੈ ਲਿਆ ਸੀ, ਕਹਿੰਦੇ ਜੇਕਰ ਜਿਉਂਦਾ ਰਿਹਾ ਤੇ ਲੈ ਜੀਂ, ਅਸੀਂ ਇਨਕਾਊਂਟਰ ਕਰਕੇ ਆਏ ਹਾਂ। ਦੋਸਤੋ, ਉਹ ਇਨਕਾਊਂਟਰ ਸੀ ਜਸਪ੍ਰੀਤ ਦਾ, ਜਿਹੜਾ ਬਾਈ ਤੇਈ ਸਾਲ ਦਾ ਨੌਜਵਾਨ ਸੀ ਜਸਪ੍ਰੀਤ, ਕੈਨੇਡਾ ਦੇ ਵਿੱਚ ਰਹਿੰਦਾ ਸੀ, ਉਸੇ ਦਿਨ ਹੀ ਆਇਆ ਸੀ। ਉਹਦਾ ਇਨਕਾਊਂਟਰ ਹੋ ਗਿਆ ਕਿਉਂਕਿ ਉਹਨੇ ਬੱਚਾ ਅਗਵਾ ਕੀਤਾ ਸੀ। ਦੋਸਤੋ, ਹੁਣ ਜਿਹੜਾ ਜਸਪ੍ਰੀਤ ਵਾਲਾ ਕੇਸ ਹੈ ਨਾ, ਜਸਪ੍ਰੀਤ ਦੇ ਮਾਤਾ ਪਿਤਾ ਨੇ ਉਹ ਕੇਸ ਹਾਈ ਕੋਰਟ ਦੇ ਵਿੱਚ ਜਿਹੜਾ ਕੀਤਾ ਸੀ, ਮਨੁੱਖੀ ਅਧਿਕਾਰ ਵਾਲੇ ਵਕੀਲ ਨਵਕਿਰਨ ਸਿੰਘ ਦੇ ਰਾਹੀਂ, ਉਹ ਜਸਪ੍ਰੀਤ ਦੇ ਮਾਤਾ ਪਿਤਾ ਨੇ ਵਾਪਸ ਲੈ ਲਿਆ। ਜਿਹੜਾ ਦੋਸਤੋ ਵਕਾਲਤਨਾਮਾ ਸੀ, ਉਹ ਚਾਰ ਇੰਸਪੈਕਟਰਾਂ ਦੇ ਖਿਲਾਫ ਜਿਹੜਾ ਇਨਕਾਊਂਟਰ ਦਾ ਕੇਸ ਸੀ, ਜਸਪ੍ਰੀਤ ਦੇ ਮਾਤਾ ਪਿਤਾ ਨੇ ਕਿਹਾ ਸੀ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਸਾਡਾ ਬੱਚਾ ਨਜਾਇਜ਼ ਮਾਰਿਆ ਗਿਆ। ਜੇ ਉਹਨੇ ਗਲਤੀ ਕੀਤੀ ਸੀ, ਬੱਚਾ ਅਗਵਾ ਕੀਤਾ ਸੀ, ਉਹਦਾ ਕੋਰਟ ਵਿੱਚ ਕੇਸ ਚੱਲਦਾ, ਉਹਨੂੰ ਜੱਜ ਸਾਹਿਬ ਸਜ਼ਾ ਦਿੰਦੇ ਜਿੰਨੀ ਦਾ ਭਾਗੀਦਾਰ ਸੀ। ਪਰ ਕਹਿੰਦੇ ਇਨਕਾਊਂਟਰ ਕਿਉਂ ਕੀਤਾ? ਦੋਸਤੋ, ਜਨਰਲ ਢਿੱਲੋਂ ਦੇ ਕਹਿਣ ਮੁਤਾਬਕ ਜਸਪ੍ਰੀਤ ਤਿੰਨ ਸਵਾ ਤਿੰਨ ਵਜੇ ਮੰਡੌਰ ਪਿੰਡ ਤੋਂ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ। ਉਹਦੀ ਗੱਡੀ ਜਿਹੜੀ ਫੋਰਚੂਨਰ ਸੀ, ਜਦੋਂ ਉਹ ਪਹੀ ਦੇ ਵਿੱਚੋਂ ਮੋੜਨ ਲੱਗਿਆ, ਉਹ ਖੁੱਭ ਗਈ ਸੀ, ਖੇਤਾਂ ਵਿੱਚ ਫਸ ਗਈ ਸੀ, ਭਜਾ ਨਹੀਂ ਸਕਿਆ ਤੇ ਉਹਨੇ ਗੱਡੀ ਤੋਂ ਬਾਹਰ ਨਿਕਲ ਕੇ ਕਹਿੰਦੇ ਹੱਥ ਖੜੇ ਕਰਕੇ ਆਪਣੀ ਗ੍ਰਿਫਤਾਰੀ ਦੇਤੀ ਸੀ। ਦੋਸਤੋ, ਇੱਕ ਵਾਰ ਪੁਲਿਸ ਨੇ ਕਹਿੰਦੇ ਉਹਨੂੰ ਗ੍ਰਿਫਤਾਰ ਕਰ ਲਿਆ ਸੀ। ਜਨਰਲ ਢਿੱਲੋਂ ਦੇ ਕਹਿਣ ਮੁਤਾਬਕ ਉਹਨੂੰ ਢਾਈ ਤਿੰਨ ਘੰਟੇ ਬਾਅਦ ਗੋਲੀ ਮਾਰੀ ਗਈ ਤੇ ਜਿਹੜਾ ਡਾਕਟਰੀ ਦੇ ਵਿੱਚ ਆਇਆ, ਪੋਸਟਮਾਰਟਮ ਦੇ ਵਿੱਚ ਆਇਆ ਸੀ, ਉਹਦੇ ਸੱਤ ਗੋਲੀਆਂ ਲੱਗੀਆਂ ਦੋਸਤੋ ਜਸਪ੍ਰੀਤ ਦੇ, ਤੇ ਵਿੱਚੋਂ ਕਹਿੰਦੇ ਚਾਰ ਗੋਲੀਆਂ ਐਸੀਆਂ ਸੀ ਜਿਹੜੀਆਂ ਬਿਲਕੁਲ ਨੇੜਿਓਂ ਮਾਰੀਆਂ ਗਈਆਂ ਸੀ। ਤੇ ਦੋਸਤੋ ਕਹਿੰਦੇ ਉਹਨੂੰ ਲਟਾ ਕੇ ਨਾ, ਪੁੱਠਾ ਲਟਾ ਕੇ ਜਸਪ੍ਰੀਤ ਨੂੰ ਕਹਿੰਦੇ ਗੋਲੀਆਂ ਤਾਂ ਮਾਰੀਆਂ ਗਈਆਂ। ਇਹ ਦੋਸਤੋ ਪੋਸਟਮਾਰਟਮ ਦੀ ਰਿਪੋਰਟ ਕਹਿੰਦੀ ਸੀ ਤੇ ਨਵਕਿਰਨ ਸਿੰਘ ਵਕੀਲ ਕਹਿੰਦਾ ਸੀ, ਮੈਂ ਨਹੀਂ ਕਹਿੰਦਾ, ਨਵਕਿਰਨ ਵਕੀਲ ਕਹਿੰਦਾ ਸੀ ਤੇ ਪੋਸਟਮਾਰਟਮ ਵਾਲੇ ਡਾਕਟਰ ਕਹਿੰਦੇ ਸੀ ਦੋਸਤੋ। ਪਰ ਕਰਨਲ ਬਾਠ ਦਾ ਕੇਸ ਤੇ ਜੱਜ ਸਾਹਿਬ ਨੇ ਸੀਬੀਆਈ ਨੂੰ ਦੇ ਦਿੱਤਾ, ਕਿਉਂਕਿ ਨਾ ਤੇ ਪੰਜਾਬ ਪੁਲਿਸ ਦੀ ਸਿੱਟ ਨੇ ਕੁਝ ਕਰਿਆ, ਨਾ ਜਿਹੜੀ ਚੰਡੀਗੜ੍ਹ ਪ੍ਰਸ਼ਾਸਨ ਦੀ ਸਿੱਟ ਬਣਾਈ ਸੀ ਉਹਨੇ ਕੁਝ ਕਰਿਆ। ਕਰਨਲ ਬਾਠ ਦਾ ਪਰਿਵਾਰ ਹਾਈ ਕੋਰਟ ਚਲਿਆ ਗਿਆ ਤੇ ਹਾਈ ਕੋਰਟ ਦੇ ਜੱਜ ਨੇ ਦੋਸਤੋ ਸੀਬੀਆਈ ਨੂੰ ਕੇਸ ਦੇ ਦਿੱਤਾ। ਤੇ ਜਿਹੜੀ ਜਸਵਿੰਦਰ ਕੌਰ ਬਾਠ ਸੀ, ਕਰਨਲ ਬਾਠ ਦੇ ਘਰ ਵਾਲੀ, ਉਹਦਾ ਰੋਣ ਨਿਕਲ ਗਿਆ ਅਦਾਲਤ ਦੇ ਵਿੱਚ ਖੜੀ ਦਾ, ਉਹ ਭਾਵੁਕ ਹੋ ਗਈ। ਜਦੋਂ ਜੱਜ ਸਾਹਿਬ ਨੇ ਸੀਬੀਆਈ ਨੂੰ ਕੇਸ ਦਿੱਤਾ, ਉਹ ਭਾਵੁਕ ਹੋ ਗਈ ਦੋਸਤੋ। ਹੁਣ ਜਦੋਂ ਸੀਬੀਆਈ ਦੇ ਕੋਲੇ ਕੇਸ ਚਲਿਆ ਗਿਆ, ਸਭ ਤੋਂ ਵੱਡਾ ਜਿਹੜਾ ਇਸ ਕੇਸ ਦਾ ਬੇਸ ਸੀ, ਜਿਹਦੇ ਵਿੱਚ ਪੁਲਿਸ ਇੰਸਪੈਕਟਰਾਂ ਨੇ ਜੇਲ੍ਹ ਜਾਣਾ ਸੀ, ਸਾਰੀ ਉਮਰ ਵਾਸਤੇ ਫਸਣਾ ਸੀ ਦੋਸਤੋ, ਉਹ ਸੀ ਜਸਪ੍ਰੀਤ ਵਾਲਾ ਕੇਸ। ਕਰਨਲ ਬਾਠ ਕੇਸ ਦੇ ਵਿੱਚ ਤੇ ਉਹਨਾਂ ਨੂੰ ਥੋੜੀ ਘਣੀ ਸਜ਼ਾ ਹੋ ਜਾਵੇਗੀ ਪੰਜ ਚਾਰ ਸਾਲ ਦੀ, ਪਰ ਜਿਹੜਾ ਸਭ ਤੋਂ ਖਤਰਨਾਕ ਕੇਸ ਸੀ ਉਹ ਸੀ ਦੋਸਤੋ ਇਨਕਾਊਂਟਰ ਵਾਲਾ। ਪਰ ਹੁਣ ਜਸਪ੍ਰੀਤ ਦਾ ਪਰਿਵਾਰ ਪਿੱਛੇ ਹਟ ਗਿਆ। ਜਨਰਲ ਢਿੱਲੋਂ, ਗੁਰਤੇਜ ਸਿੰਘ ਢਿੱਲੋਂ ਕਹਿੰਦੇ ਮੈਂ ਬਾਰ-ਬਾਰ ਫੋਨ ਕਰ ਰਿਹਾ ਪਰ ਮੇਰਾ ਫੋਨ ਨਹੀਂ ਚੱਕ ਰਹੇ। ਕਹਿੰਦੇ ਉਹਦੇ ਮਾਤਾ ਪਿਤਾ ਤੇ ਸਾਰਾ ਪਰਿਵਾਰ ਐਡਵੋਕੇਟ ਨਵਕਿਰਨ ਸਿੰਘ ਕੋਲੇ ਗਿਆ ਚੰਡੀਗੜ੍ਹ ਤੇ ਵਕਾਲਤਨਾਮਾ ਵਾਪਸ ਲਿਆਇਆ ਦੋਸਤੋ। ਦੋਸਤੋ ਇਹਦੀਆਂ ਦੋ ਹੀ ਗੱਲਾਂ ਹੋ ਸਕਦੀਆਂ, ਜਾਂ ਤੇ ਪਰਿਵਾਰ ਡਰ ਗਿਆ ਕਿਉਂਕਿ ਪਰਿਵਾਰ ਦੇ ਉੱਤੇ ਦਬਾਅ ਬਹੁਤ ਜ਼ਿਆਦਾ ਪੈ ਗਿਆ ਹੋਵੇਗਾ, ਜਾਂ ਤੇ ਪਰਿਵਾਰ ਦੋਸਤੋ ਡਰ ਗਿਆ ਤੇ ਜਾਂ ਫਿਰ ਪਰਿਵਾਰ ਨੇ ਮੋਟੇ ਪੈਸੇ ਲੈ ਕੇ ਸਮਝੌਤਾ ਕਰ ਲਿਆ।
ਦੋਸਤੋ, ਗੱਲ ਬੜੀ ਮਾੜੀ ਲੱਗੇਗੀ ਸੁਣਨ ਵਾਲਿਆਂ ਨੂੰ। ਜਿਹਦਾ ਪੁੱਤ ਮਰਿਆ ਹੁੰਦਾ ਨਾ ਬਾਈ ਤੇਈ ਸਾਲ ਦਾ, ਉਹਦਾ ਦਿਲ ਪੁੱਛਿਆ ਲੋੜੀਂਦਾ। ਪਰ ਹੁਣ ਮੈਨੂੰ ਕਹਿਣਾ ਪਿਆ, ਕਿਉਂਕਿ ਭਰਾਵੋ ਬੜੇ ਪਰਿਵਾਰ ਹੈ ਜਿਹੜੇ ਆਪਣੇ ਪੁੱਤਰਾਂ ਦਾ ਵੀ ਮੁੱਲ ਵੱਟ ਲੈਂਦੇ ਆ, ਬੜੇ ਪਰਿਵਾਰ ਹੈ। ਹੁਣ ਪਹਿਲਾਂ ਤੇ ਉਹਨਾਂ ਨੇ ਗੁਰਤੇਜ ਸਿੰਘ ਢਿੱਲੋਂ ਨੂੰ ਦੋਸਤੋ ਦੇਖੋ ਨਾਲ ਲਿਆ, ਕਹਿੰਦੇ ਸਾਡੇ ਨਾਲ ਤੂੰ ਮਦਦ ਕਰ, ਸਾਡਾ ਮੁੰਡਾ ਨਜਾਇਜ਼ ਮਾਰਤਾ। ਤੇ ਗੁਰਤੇਜ ਸਿੰਘ ਢਿੱਲੋਂ ਕਹਿੰਦਾ ਮੈਂ ਉਹਨਾਂ ਦੇ ਘਰੇ ਗਿਆ ਜਸਪ੍ਰੀਤ ਦੇ, ਕਹਿੰਦਾ ਪਟਿਆਲੇ ਦੇ ਵਿੱਚ ਮੈਂ ਸਾਰੇ ਪੱਤਰਕਾਰ ਸੱਦੇ, ਪ੍ਰੈਸ ਕਾਨਫਰੰਸ ਕੀਤੀ, ਫਿਰ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ, ਤੇ ਕਹਿੰਦਾ ਫੇਰ ਪਰਿਵਾਰ ਨੂੰ ਨਵਕਿਰਨ ਸਿੰਘ ਕੋਲੇ ਚੰਡੀਗੜ੍ਹ ਲੈ ਕੇ ਗਿਆ, ਫੇਰ ਕਹਿੰਦਾ ਉਹਦਾ ਕੇਸ ਹਾਈ ਕੋਰਟ ਦੇ ਵਿੱਚ ਲਾਇਆ, ਮੈਂ ਪਰਿਵਾਰ ਦੇ ਨਾਲ ਖੜਿਆ, ਕਹਿੰਦਾ ਪਰ ਮੇਰੇ ਨਾਲ ਵੀ ਧੋਖਾ ਕਰ ਗਿਆ ਪਰਿਵਾਰ। ਕਹਿੰਦਾ ਕੇਸ ਵਾਪਸ ਲੈਣ ਵੇਲੇ ਮੈਨੂੰ ਦੱਸਿਆ ਹੀ ਨਹੀਂ, ਕਹਿੰਦਾ ਪਰਿਵਾਰ ਦਾ ਹੱਕ ਬਣਦਾ ਸੀ ਮੈਨੂੰ ਦੱਸ ਦੇ ਕਿ ਭਾਈ ਸਾਡੇ ਤੇ ਇੰਨਾ ਜ਼ਿਆਦਾ ਦਬਾਅ ਪੈ ਗਿਆ। ਕਹਿੰਦਾ ਜਦੋਂ ਮੈਨੂੰ ਦੱਸਿਆ ਮੈਂ ਚਲਿਆ ਗਿਆ ਸੀ, ਪਰ ਬਾਅਦ ਵਿੱਚ ਕੋਈ ਗੱਲ ਨਹੀਂ ਹੋਈ। ਕਹਿੰਦਾ ਇੱਕ ਦਿਨ ਮੈਨੂੰ ਜ਼ਰੂਰ ਕਿਹਾ, ਕਹਿੰਦੇ ਸਾਡੇ ਜਵਾਈ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ। ਉਹ ਜਸਪ੍ਰੀਤ ਦੀ ਮਾਂ ਨੇ ਆਖਿਆ, ਕਹਿੰਦਾ ਕਹਿੰਦੇ ਮੈਨੂੰ ਆਖਿਆ ਜਾ ਰਿਹਾ ਕਿ ਤੇਰੀ ਧੀ ਨੂੰ ਰੰਡੀ ਕਰ ਦਿਆਂਗੇ, ਭਾਵ ਤੇਰੇ ਜਵਾਈ ਨੂੰ ਵੀ ਚੱਕ ਕੇ ਮਾਰ ਦਿਆਂਗੇ ਜੇ ਕੇਸ ਵਾਪਸ ਨਾ ਲਿਆ। ਇੱਕ ਜਸਪ੍ਰੀਤ ਦੇ ਮਾਮੇ ਦਾ ਮੁੰਡਾ ਜੇਲ੍ਹ ਵਿੱਚ ਹੈ ਲੁਧਿਆਣੇ, ਕਹਿੰਦੇ ਉਹਦੇ ਉੱਤੇ ਕਿਹਾ ਗਿਆ ਕਿ ਧਾਰਾਵਾਂ 'ਚ ਵਾਧਾ ਕਰ ਦਿਆਂਗੇ, ਸਾਰੀ ਜ਼ਿੰਦਗੀ ਉਹਨੂੰ ਜੇਲ੍ਹ ਦੇ ਵਿੱਚ ਰੱਖਾਂਗੇ, ਕਹਿੰਦੇ ਹੋ ਸਕਦਾ ਉਹਦਾ ਐਨਕਾਊਂਟਰ ਵੀ ਕਰ ਦਈਏ। ਤੇ ਦੋਸਤੋ ਇੰਨਾ ਜ਼ਿਆਦਾ ਜਦੋਂ ਕਿਸੇ ਪਰਿਵਾਰ ਨੂੰ ਡਰਾਇਆ ਜਾਂਦਾ ਹੈ ਤੇ ਹਰੇਕ ਪਰਿਵਾਰ ਭਰਾਵੋ ਇੰਨੀ ਜ਼ਿਆਦਾ ਜਿਹੜੀ ਦਾਬ ਝੱਲ ਨਹੀਂ ਸਕਦਾ, ਟੁੱਟ ਜਾਂਦਾ ਹੈ। ਮੈਂ ਤਾਂ ਉਹਨਾਂ ਪਰਿਵਾਰਾਂ ਨੂੰ ਸਿਜਦਾ ਕਰਦਾ ਦੋਸਤੋ ਜਿਹੜੇ ਨੱਬੇ ਬਾਨਵੇਂ ਅੱਤਵਾਦ ਦੇ ਕਾਲੇ ਦੌਰ ਦੇ ਵਿੱਚ ਜਦੋਂ ਨੌਜਵਾਨਾਂ ਨੂੰ ਪੁਲਿਸ ਨੇ ਚੱਕ ਚੱਕ ਕੇ ਨਜਾਇਜ਼, ਕੇਪੀਐਸ ਗਿੱਲ ਨੇ ਨਜਾਇਜ਼ ਐਨਕਾਊਂਟਰ ਕੀਤੇ, ਅਣਗਿਣਤ ਨੌਜਵਾਨ ਮਾਰ ਦਿੱਤੇ ਚੱਕ ਕੇ, ਉਹਨਾਂ ਦੇ ਪਰਿਵਾਰਾਂ ਨੇ ਤੀਹ ਤੀਹ ਸਾਲ ਦੋਸਤੋ ਕੇਸ ਲੜੇ ਐ, ਪੱਚੀ ਪੱਚੀ ਸਾਲ ਕੇਸ ਲੜੇ, ਫੇਰ ਕਿਤੇ ਜਾ ਕੇ ਉਹਨਾਂ ਬੁੱਚੜ ਅਫਸਰਾਂ ਨੂੰ ਸਜ਼ਾਵਾਂ ਹੋਈਆਂ। ਦੋਸਤੋ, ਜਿਹੜਾ ਸੀਤਾਰਾਮ ਸੀ ਐਸਐਚਓ, ਜਿਹਨੇ ਪੋਸਟਮਾਰਟਮ ਵਾਲੇ ਕਮਰੇ ਚੋਂ ਚੱਕ ਕੇ ਲੈ ਗਿਆ ਸੀ, ਨੌਜਵਾਨ ਨੂੰ ਦੁਬਾਰੇ ਮਾਰ ਕੇ ਲਿਆਇਆ ਸੀ, ਕਹਿੰਦਾ ਹੁਣ ਕਰੋ ਪੋਸਟਮਾਰਟਮ। ਉਹਨੂੰ ਦੋਸਤੋ ਪਿਛਲੇ ਮਹੀਨੇ ਸਜ਼ਾ ਹੋਈ ਹੈ, ਤੀਹਰੀ ਵਾਰ ਸਜ਼ਾ ਹੋਈ ਹੈ, ਤੀਹਰੀ ਵਾਰ, ਤੀਜੀ ਵਾਰ ਉਹਨੂੰ ਸਜ਼ਾ ਹੋਈ ਉਮਰ ਕੈਦ ਦੀ। ਐਡਾ ਪਾਪੀ ਬੰਦਾ ਸੀਤਾਰਾਮ। ਦੋਸਤੋ, ਧੰਨ ਨੇ ਉਹ ਮਾਤਾ ਪਿਤਾ ਜਿਨ੍ਹਾਂ ਨੇ ਵੀਹ ਵੀਹ ਸਾਲ ਕੇਸ ਲੜੇ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈ ਕਿ ਕਰਨਲ ਬਾਠ ਦਾ ਕੇਸ ਸੀਬੀਆਈ ਦੇ ਕੋਲੇ ਚਲਿਆ ਗਿਆ, ਪਰ ਉਹਦੇ ਨਾਲ ਹੀ ਜਿਹੜਾ ਅਟੈਚ ਕੇਸ ਸੀ ਉਹ ਸੀ ਜਸਪ੍ਰੀਤ ਦਾ ਇਨਕਾਊਂਟਰ ਵਾਲਾ। ਉਹਦੇ ਵਿੱਚ ਪੁਲਿਸ ਮੁਲਾਜ਼ਮਾਂ ਨੂੰ ਸਭ ਤੋਂ ਵੱਧ ਖਤਰਾ ਸੀ। ਉਹਦੇ ਵਿੱਚ ਕਈ ਵੱਡੇ ਅਫਸਰ ਵੀ ਫਸਦੇ ਸੀ, ਵਰਦੀਆਂ ਵੀ ਲਹਿੰਦੀਆਂ ਸੀ ਤੇ ਜੇਲ੍ਹ ਦੇ ਵਿੱਚ ਵੀ ਉਮਰਾਂ ਲੰਘਦੀਆਂ ਸੀ। ਤੇ ਦੋਸਤੋ, ਉਹਨਾਂ ਨੇ ਉਹ ਪਰਿਵਾਰ ਦੇ ਉੱਤੇ ਚਾਹੇ ਦਬਾਅ ਪਾਇਆ, ਚਾਹੇ ਪੈਸਾ ਦਿੱਤਾ, ਉਹਦੇ ਪਰਿਵਾਰ ਨੂੰ ਮਨਾ ਲਿਆ ਦੋਸਤੋ, ਭਾਵੇਂ ਡਰਾਇਆ ਤੇ ਭਾਵੇਂ ਪੈਸਾ ਦੇ ਕੇ ਮਨਾਇਆ, ਉਹਨਾਂ ਨੇ ਇੱਕ ਵਾਰ ਕੇਸ ਵਾਪਸ ਲੈ ਲਿਆ। ਪਰ ਦੋਸਤੋ, ਗੁਰਤੇਜ ਸਿੰਘ ਢਿੱਲੋਂ ਕਹਿੰਦਾ ਉਹ ਜਰਨਲ ਰਿਹਾ ਫੌਜ ਦੇ ਵਿੱਚ, ਜੰਮੂ ਕਸ਼ਮੀਰ 'ਚ ਉਹਨੇ ਡਿਊਟੀ ਕਰੀ ਹੈ, ਕਈ ਗਾਜੀ ਆਏ ਤੇ ਕਈ ਗਾਜੀ ਗਏ, ਉਹ ਬੰਦਾ ਹੈ। ਉਹ ਕਹਿੰਦਾ ਮੈਂ ਖਹਿੜਾ ਨਹੀਂ ਛੱਡਦਾ, ਭਾਵੇਂ ਜਸਪ੍ਰੀਤ ਦੇ ਪਰਿਵਾਰ ਨੇ ਕੇਸ ਵਾਪਸ ਲੈ ਲਿਆ, ਕਹਿੰਦਾ ਜਸਪ੍ਰੀਤ ਵੱਲੋਂ ਮੈਂ ਕੇਸ ਲੜੂੰਗਾ, ਕਹਿੰਦਾ ਉਹ ਝੂਠੇ ਐਨਕਾਊਂਟਰ ਦਾ ਕੇਸ ਮੈਂ ਲੜੂੰਗਾ। ਨਵਕਿਰਨ ਸਿੰਘ ਐਡਵੋਕੇਟ ਨਾਲ ਮੇਰੀ ਗੱਲ ਹੋ ਚੁੱਕੀ ਹੈ, ਕਹਿੰਦਾ ਪੀ I L ਜਿਹੜੀ ਹੁੰਦੀ ਹੈ ਸੋਮਵਾਰ ਨੂੰ, ਕਹਿੰਦਾ ਮੈਂ ਹਾਈ ਕੋਰਟ ਦੇ ਵਿੱਚ ਪਾਊਂਗਾ। ਭਾਵ ਖਹਿੜਾ ਨਹੀਂ ਛੁੱਟਦਾ, ਕਿਉਂਕਿ ਦੋਸਤੋ ਪਤਾ ਹੈ ਢਿੱਲੋਂ ਨੂੰ ਤੇ ਕਰਨਲ ਬਾਠ ਦੇ ਪਰਿਵਾਰ ਨੂੰ ਕਿ ਜੇਕਰ ਉਹ ਪੁਲਿਸ ਅਫਸਰਾਂ ਨੂੰ ਫਸਾਇਆ ਜਾ ਸਕਦਾ ਹੈ, ਸਭ ਤੋਂ ਵੱਧ ਸਜ਼ਾ ਦਵਾਈ ਜਾ ਸਕਦੀ ਹੈ, ਉਹ ਜਸਪ੍ਰੀਤ ਵਾਲੇ ਕੇਸ ਵਿੱਚ ਹੈ। ਤਾਂ ਕਰਕੇ ਉਹ ਜਸਪ੍ਰੀਤ ਦਾ ਜਿਹੜਾ ਕੇਸ ਹੈ ਉਹਦਾ ਖਹਿੜਾ ਨਹੀਂ ਛੱਡਣਗੇ। ਜਸਪ੍ਰੀਤ ਦਾ ਪਰਿਵਾਰ ਦਾ ਫੋਨ ਬੰਦ ਕੀਤੇ ਹੋਏ ਹੈ, ਕਿਸੇ ਦਾ ਫੋਨ ਨਹੀਂ ਚੁੱਕ ਰਹੇ। ਇਸ ਲਈ ਦੋਸਤੋ ਬੜੀ ਮਾੜੀ ਖਬਰ ਹੈ, ਮੰਦਭਾਗੀ ਖਬਰ ਹੈ। ਪਹਿਲਾਂ ਉਹਨਾਂ ਨੇ ਹਾਈ ਕੋਰਟ ਵਿੱਚ ਕੇਸ ਕਰ ਦਿੱਤਾ ਸੀ, ਪਰ ਫਿਰ ਉਹ ਵਾਪਸ ਆ ਗਏ। ਪਤਾ ਨਹੀਂ ਪਰਿਵਾਰ ਕਿੱਥੇ ਹੈ, ਉਹ ਪਰਿਵਾਰ ਦਾ ਸਰਕਾਰ ਨੂੰ ਪਤਾ ਕਰਨਾ ਚਾਹੀਦਾ। ਮੇਰੀ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਹੈ ਸਰਕਾਰ ਨੂੰ ਕਿ ਜਸਪ੍ਰੀਤ ਦੇ ਮਾਤਾ ਪਿਤਾ ਦਾ ਜ਼ਰੂਰ ਪਤਾ ਲਾਇਆ ਜਾਵੇ ਕਿ ਉਹ ਕਿੱਥੇ ਹੈ, ਉਹਨਾਂ ਨੂੰ ਸਿਕਿਉਰਿਟੀ ਦਿੱਤੀ ਜਾਵੇ। ਇਹ ਨਾ ਹੋਵੇ ਉਹਨਾਂ ਨੂੰ ਕੋਈ ਚੱਕ ਕੇ ਲੈ ਗਿਆ ਹੋਵੇ, ਉਹਨਾਂ ਦੇ ਕੰਨ ਤੇ ਪਿਸਤੌਲ ਧਰ ਕੇ ਕੇਸ ਵਾਪਸ ਲੈਣ ਨੂੰ ਆਖ ਰਹੇ ਹੋਣ। ਮੇਰੀ ਸਰਕਾਰ ਨੂੰ ਅਪੀਲ ਹੈ ਕਿ ਇਹਦੇ ਵਿੱਚ ਦਖਲ ਅੰਦਾਜ਼ੀ ਦਿੱਤੀ ਜਾਵੇ ਤੇ ਜਸਪ੍ਰੀਤ ਦੇ ਮਾਪਿਆਂ ਨੂੰ ਲੱਭਿਆ ਜਾਵੇ ਤੇ ਉਹਨਾਂ ਤੋਂ ਪੁੱਛਿਆ ਜਾਵੇ ਕਿ ਤੁਸੀਂ ਕੇਸ ਵਾਪਸ ਕਿਉਂ ਲਿਆ, ਆਪਣੀ ਮਰਜ਼ੀ ਨਾਲ ਲਿਆ? ਜੇ ਤੇ ਆਪਣੀ ਮਰਜ਼ੀ ਨਾਲ ਲਿਆ ਫਿਰ ਤੇ ਭਾਈ ਠੀਕ ਹੈ, ਤੁਸੀਂ ਉਹਦੇ ਮਾਂ ਪਿਓ, ਤੁਹਾਡਾ ਹੱਕ ਬਣਦਾ, ਤੁਸੀਂ ਵਾਪਸ ਲੈ ਲਿਆ ਤੇ ਚਲੋ ਤੁਹਾਡਾ ਧੰਨਵਾਦ। ਪਰ ਜੇ ਤੁਹਾਡੇ ਤੋਂ ਕਿਸੇ ਨੇ ਧੱਕਾ ਕੀਤਾ ਹੈ, ਤੁਹਾਨੂੰ ਡਰਾਇਆ ਹੈ, ਧਮਕਾਇਆ ਹੈ, ਫਿਰ ਤੁਹਾਨੂੰ ਡਰਨ ਦੀ ਲੋੜ ਨਹੀਂ। ਫਿਰ ਤੁਸੀਂ ਨਵਕਿਰਨ ਸਿੰਘ ਐਡਵੋਕੇਟ, ਜਿਹੜਾ ਪੂਰਾ ਸੂਰਮਾ ਤੇ ਦਲੇਰ ਬੰਦਾ ਹੈ, ਉਹਦੇ ਕੋਲੇ ਜਾਓ ਤੇ ਠੋਕ ਕੇ ਰੱਖ ਦੂਗਾ, ਮੈਨੂੰ ਪੱਕਾ ਯਕੀਨ ਹੈ। ਇਹ ਦੋਸਤੋ ਕੇਸ ਸੀ, ਕਰਨਲ ਬਾਠ ਦਾ ਕੇਸ ਸੀਬੀਆਈ ਕੋਲੇ ਚਲਿਆ ਗਿਆ। ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਕੇਸ ਦੇ ਵਿੱਚ ਕੀ ਬਣਦਾ ਹੈ। ਫਿਲਹਾਲ ਜਸਪ੍ਰੀਤ ਦਾ ਜਿਹੜਾ ਪਰਿਵਾਰ ਹੈ, ਉਹ ਮੈਨੂੰ ਲੱਗਦਾ ਕਿ ਖਤਰੇ ਵਿੱਚ ਹੈ। ਉਹਦਾ ਪਤਾ ਕਰਨਾ ਚਾਹੀਦਾ ਹੈ ਕਿ ਉਹਨਾਂ ਨੇ ਸਮਝੌਤਾ ਕਿਉਂ ਕਰਿਆ। ਉਹਨਾਂ ਨੇ ਆਪਣੇ ਆਪ ਕੀਤਾ, ਡਰ ਕੇ ਕੀਤਾ, ਪੈਸੇ ਲੈ ਕੇ ਕੀਤਾ ਜਾਂ ਕਿਸੇ ਨੇ ਕਰਾਇਆ, ਇਹ ਦੋਸਤੋ ਪਤਾ ਲੱਗਣਾ ਚਾਹੀਦਾ। ਉਹਨਾਂ ਦਾ ਨੌਜਵਾਨ ਪੁੱਤ ਮਰਿਆ, ਭਾਵੇਂ ਉਹ ਮੁੰਡੇ ਨੇ ਗਲਤੀ ਕੀਤੀ ਸੀ, ਬੱਚਾ ਅਗਵਾ ਕੀਤਾ ਕਿਸੇ ਦਾ, ਪਰ ਪੁਲਿਸ ਨੂੰ ਕੋਈ ਹੱਕ ਨਹੀਂ ਕਿ ਕਿਸੇ ਦਾ ਐਨਕਾਊਂਟਰ ਕਰੇ। ਪੁਲਿਸ ਉਹਨੂੰ ਫੜੇ, ਜੱਜ ਦੇ ਸਾਹਮਣੇ ਪੇਸ਼ ਕਰੇ, ਜੱਜ ਭਾਵੇਂ ਜੋ ਮਰਜ਼ੀ ਸਜ਼ਾ ਦੇਵੇ। ਪੁਲਿਸ ਵਾਲਿਆਂ ਨੂੰ ਵੀ ਬੇਨਤੀ ਹੈ, ਜਿਹੜੇ ਚੰਗੇ ਅਫਸਰ ਹੈ, ਕਿ ਭਰਾਵੋ ਤੁਸੀਂ ਵੀ ਕਿਸੇ ਦੇ ਧੀ ਪੁੱਤ ਹੋ, ਸਿਰਫ ਆਪਣੀਆਂ ਫੀਤੀਆਂ ਲਵਾਉਣ ਵਾਸਤੇ, ਸਟਾਰ ਲਵਾਉਣ ਵਾਸਤੇ, ਤਰੱਕੀਆਂ ਲੈਣ ਵਾਸਤੇ, ਨਾਮ ਲੈਣ ਵਾਸਤੇ ਕਿਸੇ ਦੇ ਧੀ ਪੁੱਤ ਨੂੰ ਗੋਲੀਆਂ ਨਾਲ ਨਾ ਮਾਰਿਆ ਕਰੋ। ਇੰਨੀ ਕੁ ਬੇਨਤੀ ਦੋਸਤੋ, ਵੀਡੀਓ ਨੂੰ ਸਾਂਝੀ ਜ਼ਰੂਰ ਕਰਿਓ, ਤੁਹਾਡੀ ਫਰਜ਼ ਤੇ ਜ਼ਿੰਮੇਵਾਰੀ ਬਣਦੀ ਹੈ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੇਕਰ ਤੁਹਾਨੂੰ ਗੱਲਬਾਤ ਸੱਚੀ ਲੱਗੀ, ਚੰਗੀ ਲੱਗੀ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।